ਸਭ ਤੋਂ ਪਹਿਲਾਂ ਐਮਪੀ ਸਾਹਿਬ, ਅੱਜ ਮੀਟਿੰਗ ਸੀਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਚੋਣਾਂ ਆ ਰਹੀਆਂ, ਉਸ ਬਾਰੇ ਵੀ ਗੱਲਬਾਤ ਕੀਤੀ ਗਈ ਹੈ, ਕੀ ਕੀ ਵਿਚਾਰ ਵਟਾਂਦਰਾ ਹੋਇਆ?
ਅੱਜ ਉਰੇ ਆਪਣਾ ਮੀਟਿੰਗ ਸੀਗੀ ਸਾਡੀ, ਆਪਣੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਸੰਤਾ ਸਿੰਘ ਜੀ ਉਮੇਦਪੁਰੀ ਜੀ ਨੇ ਕਰਵਾਈ ਸੀ ਉਰੇ, ਤੇ ਇਹੀ ਮੀਟਿੰਗ ਹੋਈ ਹੈ ਵੀ ਜੋ ਹਮ ਖਿਆਲੀ ਪਾਰਟੀਆਂ ਹੈ ਜਾਂ ਜਿਹੜੇ ਵੀ ਸ਼ਖਸ ਨੇ, ਆਪਾਂ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਿਆ ਜਾਵੇ ਐਸਜੀਪੀਸੀ ਦਾ।
ਤੇ ਕਿੰਨੇ ਕੁ ਸਾਰੀ ਸੀਟਾਂ ਲੜੋਗੇ ਤੇ ਕੀ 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 ਰਣਨੀਤੀ ਰਹੇਗੀ?
ਹਾਂਜੀ, ਸਾਰੀਆਂ ਤੇ ਹੀ ਲੜਾਂਗੇ ਜੀ।
ਅੱਛਾ ਜੀ, ਤੇ ਕੁਝ ਵੋਟਾਂ ਵੀ ਨੇੜੇ ਆ ਗਈਆਂ ਨੇ, ਵੋਟਾਂ ਡੇਟ ਵੀ ਨੇੜੇ ਆ,
ਹਾਂ, ਨਹੀਂ, ਆਹੀ ਕਹਿ ਰਹੇ ਆ ਜੀ। ਕਿਹੜੀਆਂ ਜੀ?
ਜਿਹੜੀ ਵੋਟਾਂ ਬਣਾਉਣ ਦੀ ਤੁਸੀਂ ਗੱਲ ਕਰ ਰਹੇ ਹੋ।
ਹਾਂ ਜੀ, ਉਹਦੇ ਬਾਰੇ ਹਲੇ ਫੈਸਲਾ ਲੈਣਾ ਹੈ ਜੀ।
ਅੱਛਾ ਜੀ, ਉਸ ਤੋਂ ਇਲਾਵਾ ਤੁਹਾਡੇ ਪਤਨੀ ਸਾਹਿਬਾ ਵੀ ਲੜ ਰਹੇ ਨੇ ਹੁਣ ਚੋਣ,
ਹਾਂਜੀ। ਨਹੀਂ, ਹਲੇ ਕੋਈ ਫਾਈਨਲ ਨਹੀਂ ਹੈ ਜੀ।
ਐਸਜੀਪੀਸੀ ਦੀ ਗੱਲ ਆ ਰਹੀ ਹੈ ਕਿ
ਉਹਦੀ ਗੱਲ ਕਰ ਰਹੇ ਹਾਂ।
ਕੋਈ ਹੈ?
ਹਾਂਜੀ ਹਾਂਜੀ ਹਾਂਜੀ।
ਐਸਜੀਪੀਸੀ ਦੀ ਗੱਲ ਸਾਹਮਣੇ ਆ ਰਹੀ ਹੈ।
ਹਾਂ, ਉਸੇ ਬਾਰੇ ਤੇ ਕਿਹਾ ਤਾਂ ਹੈ ਤੁਹਾਨੂੰ ਵੀ ਲੜਾਂਗੇ।
ਤੁਸੀਂ ਇੱਕ ਭਾਈ ਅੰਮ੍ਰਿਤਪਾਲ ਜੀ ਨੂੰ ਲੈ ਕੇ ਤੁਸੀਂ ਗੱਲ ਕੀਤੀ, ਮਿਲ ਰਹੇ ਹੋ ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ, ਕੁਛ ਹੋਊਗਾ
ਹਾਂਜੀ, ਉਹਨਾਂ ਨੂੰ ਮਿਲਣਾ ਹੈ ਜੀ, ਮੈਂ ਕੱਲ ਹੋਮ ਮਿਨਿਸਟਰੀ 'ਚ ਮਿਲਣਾ।
ਜੀ, ਕੀ ਚਰਚਾ ਰਣਨੀਤੀ ਨੇ?
ਹਾਂ, ਇਹੀ ਅੰਮ੍ਰਿਤਪਾਲ ਜੀ ਬਾਰੇ ਕਰਨੀ ਹੈ ਵੀ ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਤਾਂ ਬੀਤੇ ਦਿਨੀ ਚਰਨਜੀਤ ਚੰਨੀ ਨੇ ਵੀ ਗੱਲ ਚੁੱਕੀ ਸੀ, ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਕੀ ਕਦਮ ਚੁੱਕਣੇ ਚਾਹੀਦੇ ਨੇ ਹਾਲੇ?
ਹਾਂਜੀ, ਚੰਗੀ ਗੱਲ ਹੈ ਜੀ, ਜੇ ਕਿਸੇ ਨੇ ਆਵਾਜ਼ ਚੱਕਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਜੇ ਅੰਮ੍ਰਿਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਧੱਕਾ ਹੈ, ਤਾਂ ਚੰਗੀ ਗੱਲ ਹੀ ਹੈ।
ਪਰ ਬਾਅਦ ਚ ਬੀਜੇਪੀ ਨੇ ਇਹਨੂੰ ਮੁੱਦਾ ਵੀ ਬਣਾਇਆ।
ਲੱਗਦਾ ਜੀ ਕਿਤੇ ਨਾ ਕਿਤੇ ਕੁਝ ਕਾਂਗਰਸ ਦੇ ਨੇਤਾਵਾਂ ਵੱਲੋਂ ਕਿਨਾਰਾ ਕੀਤਾ, ਪਰ ਬੀਜੇਪੀ ਨੇ ਸਵਾਲ ਚੁੱਕਤੇ, ਉਹ ਕਹਿੰਦੇ ਕਿ ਜਿਹੜਾ ਕਾਂਗਰਸ ਦਾ ਦੋਹਰਾ ਚਿਹਰਾ ਸਾਹਮਣੇ ਆ ਗਿਆ।
ਆ ਜਾਓ ਬਾਪੂ ਜੀ,
ਜੀ।
ਆ ਜਾਓ ਬਾਪੂ ਜੀ ਵੀ ਆ ਜਾਓ।
ਆ ਜਾਓ। ਇਹ ਬਾਪੂ ਜੀ ਕਿਵੇਂ ਜੀ?
ਚੰਨੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਉਹਨੂੰ ਮੁੱਦਾ ਬਹੁਤ
ਇੱਧਰ ਆ ਜਾਓ ਜੀ, ਬਾਪੂ ਜੀ ਆ ਜਾਓ ਤੁਸੀਂ। ਕਿਵੇਂ?
ਖਾਲਸਾ ਜੀ, ਚੰਨੀ ਜੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਸਵਾਲ ਖੜੇ ਕਰਤੇ
ਇਹਨੂੰ ਮੁੱਦਾ ਬਣਾਇਆ।
ਮੁੱਦਾ ਬਣਾ ਲਿਆ ਜਿਹੜੇ ਚਰਨਜੀਤ ਚੰਨੀ ਦੇ ਮੰਗ ਕੀਤੀ ਸੀ ਕਿ
ਕਾਂਗਰਸ।
ਨਹੀਂ ਜੀ, ਮੁੱਦਾ ਕਿਉਂ ਬਣਾ ਲਿਆ? ਸਹੀ ਗੱਲ ਹੈ, ਉਹਨਾਂ ਧੱਕੇਸ਼ਾਹੀ ਖਿਲਾਫ ਆਵਾਜ਼ ਚੱਕੀ ਹੈ। ਜੋ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੈ ਸਿੱਖ ਕੌਮ ਨਾਲ, ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ।
ਜੀ ਜੀ, ਤੇ ਤੁਹਾਨੂੰ ਕੀ ਲੱਗਦਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਚੱਲ ਰਹੇ ਨੇ, ਕਿੰਨਾ ਕੁ ਫਰਕ ਪਏਗਾ ਐਸਜੀਪੀਸੀ ਵੋਟਾਂ ਦੇ ਵਿੱਚ? ਉਹ ਯਾਰ ਮਾਈਕ।
ਉਹਨਾਂ ਨੂੰ ਤਾਂ ਲੋਕਾਂ ਨੇ ਨਕਾਰ ਹੀ ਦਿੱਤਾ ਹੈ, ਤੁਹਾਡੇ ਸਾਹਮਣੇ 21 ਸੀਟ ਆਈ ਹੈ।
ਜੀ ਜੀ, ਤੇ ਲੱਗਦਾ ਜਿਸ ਤਰੀਕੇ ਨਾਲ ਹੁਣ ਬੀਤੇ ਦਿਨੀ ਜਿਹੜੇ ਬਾਗੀ ਧੜਾ ਗਿਆ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਇਆ ਸੀ, ਉਹਨਾਂ ਨੇ ਕੰਪਲੇਂਟ ਕੀਤੀ ਸੀ, ਉਸ ਤੋਂ ਬਾਅਦ ਸੁਖਬੀਰ ਬਾਦਲ ਜਾ ਕੇ ਆਪਣੀ ਗੱਲ ਰੱਖ ਕੇ ਆਏ ਨੇ।
ਹੂੰ ਹੂੰ
ਤੁਹਾਨੂੰ ਕੀ ਲੱਗਦਾ ਹੈ ਕਿਹੋ ਜਿਹਾ ਫੈਸਲਾ ਆਉਣ ਦੀ ਉਮੀਦ ਹੈਗੀ ਹੈ ਸਿੰਘ ਸਾਹਿਬਾਨ ਵੱਲੋਂ ਇਸ ਮਾਮਲੇ 'ਚ?
ਦੇਖੋ ਕੀ ਫੈਸਲਾ ਕਰਦੇ ਆ, ਉਹਦੇ ਵਿੱਚ ਤਾਂ ਸੇਵਾ ਹੀ ਲਾਉਣੀ ਹੈ, ਤਨਖਾਹ ਹੀ ਲਾਉਣੀ ਹੈ। ਹਾਂ, ਉਹਦੇ ਨਾਲ ਇਹ ਵੀ ਨਹੀਂ ਨਾ ਹੈ ਵੀ ਜੀ ਉਹ ਦੁੱਧ ਦੇ ਧੋਤੇ ਹੀ ਹੋ ਜਾਣਗੇ, ਹਾਂ, ਜਾਂ ਅੱਗੇ ਨਹੀਂ ਇਹੋ ਜਿਹੀ ਗੱਲ ਕਰਨਗੇ।
ਨਹੀਂ, ਇਸ ਮਾਮਲੇ ਫਿਰ ਕੀ ਕੀਤਾ ਜਾ ਸਕਦਾ ਹੈ? ਤੁਸੀਂ ਸੰਗਤ ਦੇ ਵਿਚਰਦੇ ਹੈਗੇ, ਸੰਗਤ ਦੀ ਕੀ ਰਾਏ ਹੈ?
ਇਹਦੇ ਬਾਰੇ ਬਾਈ ਜੀ ਕੋਈ ਕੁਝ ਨਹੀਂ ਕਹਿ ਸਕਦਾ ਜੀ ਹੁਣ। ਹਾਂ,
ਤਖਤ ਸਾਹਿਬ ਦਾ ਫੈਸਲਾ ਜੋ ਆਏਗਾ ਸਾਨੂੰ।
ਕਰ।
Subscribe to One India channel and never miss an update.